ਸਟ੍ਰੈਸ ਪੈਂਦਾ ਜਾ ਕੇ, ਤੇ ਉਹਦੇ ਲਈ ਸਾਨੂੰ ਤੁਸੀਂ ਵਿਸਥਾਰ ਨਾਲ ਚੰਗੀ ਤਰ੍ਹਾਂ ਦਰਸ਼ਕਾਂ ਨੂੰ ਜਿਹੜਾ ਇਹ ਨੁਸਖਾ ਆਪਾਂ ਅਜਮਾਇਆ ਹੋਇਆ, ਆਪਣੀ ਦੀਦੀ ਨੇ ਵੀ ਅਜਮਾਇਆ ਹੋਇਆ ਹਨਾ, ਉਹ ਮਤਲਬ ਇਹੀ ਚੀਜ਼ ਸਾਡੇ ਭਾਜੀ ਨੂੰ ਬਣਾ ਕੇ ਦਿੰਦੇ ਆ, ਤਾਂ ਉਹਦੇ ਬਾਰੇ ਤੁਸੀਂ ਸਵਾਰ ਕੇ ਦਰਸ਼ਕਾਂ ਨੂੰ ਦੱਸੋ।
ਉਹ ਇੱਕ ਗੁੱਟ ਹੁੰਦਾ ਵੀ ਪਰ ਉਹ ਸਾਬਤਾ ਆਉਂਦਾ ਹੈ, ਲਲੇਰ ਕਹਿੰਦੇ ਆ ਜਿਹਨੂੰ।
ਲਲੇਰ।
ਹਾਂ, ਗੁੱਟ ਉਹ ਹੁੰਦਾ ਇਸ ਦਾ ਖੋਪੇ ਵਾਂਗੂ।
ਖੋਪੇ ਵਾਂਗ।
ਉਹਦੇ ਵਿੱਚ ਤੁਸੀਂ ਮਿਸਤਰੀ ਕੋਲ ਜਾ ਕੇ ਉਹਦੇ ਵਿੱਚ ਇੱਕ ਮੋਰੀ ਕਢਾ ਲੈਣੀ ਹੈ।
ਅੱਛਾ।
ਹਾਂ, ਮੋਰੀ ਕਢਾ ਕੇ ਉਹ ਨਾ ਜੇ ਤਾਂ ਆਪਾਂ ਉਹੀ ਉੱਤੇ ਲਾਵਾਂਗੇ ਤਾਂ ਤਾਂ ਉਹ ਖਰਾਬ ਹੋ ਜੂ, ਕਿਉਂਕਿ ਦੁੱਧ ਉਹਦੇ ਵਿੱਚ ਪੈ ਜਾਣਾ। ਉਹ ਨਿੱਕੀ ਜਿਹੀ ਲੱਕੜ ਦੀ ਉਹ ਉਹਦੇ ਵਿੱਚ ਲਾ ਦਿੰਦੇ ਆ ਕੱਟ ਕੇ ਹਾਂ ਹਾਂ, ਗੁੱਟ ਦੇ ਵਿੱਚ ਉੱਥੋਂ ਲਵਾ ਲਿਆ ਵੀ ਆਪ ਘਰੇ ਆ ਕੇ ਉਹਨੂੰ ਕੱਢ ਕੇ ਉਹਦੇ ਵਿੱਚ ਖਸਖਸ ਲੈ ਲਓ ਤੁਸੀਂ, ਜਿੰਨੇ ਕ ਗੁੱਟ ਭਰ ਸਕਦਾ, ਖਸਖਸਾਂ ਭਰ ਕੇ ਉਹਨੂੰ ਤੇ ਦੁੱਧ ਕੱਢਣਾ ਧਰ ਦਿਓ।
ਉਹਦੇ ਵਿੱਚ ਗੁੱਟ
ਚਲੋ ਅੱਜ ਕੱਲ ਤਾਂ ਹੁਣ ਤੁਹਾਨੂੰ ਪਤਾ ਵੀ ਹਾਰਿਆਂ 'ਚ ਕੋਈ ਦੁੱਧ ਘੱਟ ਧਰਦੇ ਆ।
ਧਰਦੇ ਆ।
ਹਾਂ, ਚਲੋ ਬਥੇਰੇ ਤਾਂ ਵੀ ਆਪਾਂ ਭੈਣ ਭਾਈ ਧਾਰੀ ਲੈਂਦੇ ਆ ਹਨਾ, ਕੋਹੇ ਪਾ ਕੇ ਉਸ ਦੁੱਧ ਕੱਢਣਾ ਧਰ ਦਿੰਦੇ ਆ। ਜੇ ਤੁਸੀਂ ਕੋਲੇ ਨਹੀਂ ਇਹ ਹੈਗਾ ਸਾਧਨ ਤਾਂ ਤੁਸੀਂ ਦੁੱਧ ਨੂੰ ਚੁੱਲ੍ਹੇ ਤੇ ਜਾਂ ਗੈਸ ਤੇ ਰੱਖ ਲਓ। ਉਹਦੇ ਵਿੱਚ ਜਦੋਂ ਦੁੱਧ ਉਬਲਣ ਲੱਗ ਗਿਆ, ਉਹ ਗੁੱਟ ਉਵੇਂ ਉਹਦੇ ਵਿੱਚ ਸਿੱਟ ਦਿਓ।
ਠੀਕ ਹੈ। ਉਹਦੇ ਵਿੱਚ ਖਸਖਸ ਭਰੀ ਸੀ?
ਹਾਂ, ਵਿੱਚੇ ਖਸਖਸ ਭਰੀ ਸੀ। ਜਦੋਂ ਉਹ ਸਮਾਰ ਕੇ ਉਹ ਵੀ ਰਿੰਨੀ ਜਾਓ ਰਿੰਨੀ ਜਾਓ, ਥੋੜਾ ਜਿਹਾ ਦੁੱਧ ਰਹਿ ਜਾਂਦਾ ਉਦੋਂ, ਜਿਵੇਂ ਮਤਲਬ ਖੋਏ ਵਾਂਗੂ ਬਣ ਜਾਂਦਾ, ਉਦੋਂ ਤੁਸੀਂ ਗੁੱਟ ਨੂੰ ਬਾਹਰ ਕੱਢ ਲਓ।
ਹੂੰ।
ਜੇ ਤਾਂ ਤੁਹਾਨੂੰ ਲੇਟ ਹੋ ਗਏ ਤੁਸੀਂ ਤਾਂ ਤਾਂ ਕੀ ਕਹਿਣਾ, ਨਹੀਂ ਤੁਸੀਂ ਉਹਨੂੰ ਕੱਢ ਕੇ ਉਹਨੂੰ ਥੋੜਾ ਥੋੜਾ ਕੱਟ ਕੇ ਕੁੰਡੇ 'ਚ ਜਾਂ ਮਿਕਸੀ 'ਚ ਉਹਨੂੰ ਰਗੜ ਲਓ।
ਹੂੰ। ਖਸਖਸ ਨੂੰ ਵੀ ਵਿੱਚ ਹੀ
ਵਿੱਚੇ ਖਸਖਸ, ਵਿੱਚੇ ਉਹ ਗੁੱਟ। ਜੇ ਤੁਸੀਂ ਪਾ ਸਕਦੇ ਹੋ ਉਹਦੇ ਵਿੱਚ ਵੀ ਕੋਈ ਕਾਜੂ ਬਦਾਮ ਪਾ ਸਕਦੇ ਹੋ, ਪਰ ਅਸਲ ਚੀਜ਼ ਤਾਂ ਇਹੀ ਹੈ ਵੀ ਗੁੱਟ ਤੇ ਖਸਖਸ। ਉਹ ਤੁਹਾਡੀ ਇੱਛਾ ਹੈ, ਜੇ ਤੁਸੀਂ ਕੋਈ ਕਾਜੂ ਬਦਾਮ ਪਾਉਣੇ ਆ, ਸੌਗੀ ਕੋਈ ਵੀ ਪਾਉਣੀ ਆ, ਉਹ ਤੁਹਾਡੀ ਇੱਛਾ ਮੁਤਾਬਕ ਆ। ਕਾਲੀ ਮਿਰਚ ਪਾ ਲਓ ਵਿੱਚ।
ਠੀਕ ਹੈ।
ਕਿਉਂਕਿ ਕਾਲੀ ਮਿਰਚ ਬੈਵਾਦੀ ਨੂੰ ਚੰਗੀ।
ਠੀਕ ਹੈ।
ਉਹਦੇ ਨਾਲ ਕੋਈ ਨੁਕਸਾਨ ਨਹੀਂ ਕਾਲੀ ਮਿਰਚ ਦਾ, ਪਾਓ ਪਰ ਥੋੜੀ।
ਹੂੰ।
ਤੇ ਉਹਨੂੰ ਤੁਸੀਂ ਕੁੱਟ ਲਓ, ਕੁੱਟ ਕੇ ਸਮਾਰ ਕੇ ਉਹਦੇ 'ਚ ਕੋਈ ਆਟਾ ਉਟਾ ਨਹੀਂ ਪਾਉਣਾ, ਨਾ ਉਹ 'ਚ ਕੋਈ ਘਿਓ ਪਾਉਣਾ ਹੈ। ਤੁਸੀਂ ਉਹਨੂੰ ਉਵੇਂ ਕੁੱਟ ਕੇ ਭਾਂਡੇ 'ਚ ਪਾ ਲਓ। ਭਾਂਡੇ 'ਚ ਪਾ ਕੇ ਉਹਨੂੰ ਤੁਸੀਂ ਪੈਣ ਵੇਲੇ ਦੋ ਚਮਚੇ, ਜਿੰਨਾ ਵੀ ਤੁਹਾਡਾ ਸਰੀਰ ਮੰਨਦਾ ਹੈ, ਦੋ ਚਮਚੇ ਤਿੰਨ ਚਮਚੇ ਤੁਸੀਂ ਉਹ ਦੁੱਧ ਨਾਲ, ਜਾਂ ਜਿਹਨੂੰ ਨਹੀਂ ਦੁੱਧ ਮਾਫਕ ਭਾਈ ਉਹ ਚਾਹ ਨਾਲ ਵੀ ਲੈ ਸਕਦਾ ਹੈ।
ਠੀਕ ਹੈ।
ਤੁਸੀਂ ਉਹਨੂੰ ਖਾ ਕੇ ਪੈ ਜਾਓ, ਤੁਹਾਡਾ ਸਿਰ, ਇਹ ਸਿਆਲੂ ਨੁਕਤਾ ਵੀਰਪਾਲ, ਹਾਂ, ਇਹ ਸਿਆਲ ਦਾ ਨੁਕਤਾ ਹੈ ਤੇ ਤੁਹਾਡਾ ਸਿਰ ਕਦੇ ਵੀ ਨਹੀਂ ਦੁਖੂ।
ਸਿਆਲ ਦਾ ਨੁਕਤਾ ਹੈ।
ਤੁਸੀਂ ਆਏ ਸਿਆਲ ਇਹ ਚੀਜ਼ ਕਰਕੇ ਦੇਖੋ, ਤੁਸੀਂ ਦੇਖੋਗੇ ਵਾਕਿਆ ਸਿਰ ਨਹੀਂ ਦੁਖਦਾ।
ਉਹ ਦੁੱਧ ਆਪਾਂ ਪਾਸੇ ਕਰ ਦੇਣਾ ਜਿਹ ਚ ਉਹਨੂੰ ਉਬਾਲਿਆ ਹੈ, ਜਾਣੀ ਉਹਨੂੰ ਕੁੱਟ ਕੇ ਇੱਕ ਮਿਸ਼ਰਣ ਤਿਆਰ ਹੋ ਜੂ ਵਿੱਚੇ ਖਸਖਸ ਤੇ ਉਹਦਾ ਖੋਪੇ ਦਾ ਉਹ ਤੁਸੀਂ ਖਾਣਾ ਇੱਕ
ਖੋਪੇ ਦਾ ਹਾਂ, ਉਹ ਤੁਸੀਂ ਖਾ ਸਕਦੇ। ਜੇ ਹੁਣ ਉਹ ਆਪਾਂ ਦੁੱਧ ਪਾਵਾਂਗੇ ਉਹਦੇ ਨਾਲ ਛੇਤੀ ਉੱਲੀ ਲੱਗ ਸਕਦੀ।